ਸਰ, ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਸਾਡਾ ਪਿੰਡ ਹੈ ਜਿਹੜਾ ਉਸ ਰੋਡ ਤੇ ਹੈ, ਜਦੋਂ ਦਾ ਸ਼ੰਭੂ ਬਾਰਡਰ ਬੰਦ ਹੋਇਆ, ਇੱਧਰੋਂ ਬੱਸਾਂ ਅੰਬਾਲੇ ਨੂੰ ਜਾਣ ਵਾਲੀਆਂ ਬੱਸਾਂ ਤਕਰੀਬਨ ਸਾਡੇ ਪਿੰਡ ਨੂੰ ਹੋ ਕੇ ਜਾਂਦੀਆਂ। ਬੱਸਾਂ ਕੀ, ਜਿਹੜੇ ਵੀ ਹੈਵੀ ਵਹੀਕਲ ਹੈ, ਟੈਕਸੀਆਂ ਸਾਰੀਆਂ ਦਿੱਲੀ ਜਾਣ ਵਾਲੀਆਂ ਜਾਂ ਇੱਧਰ ਹਰਿਆਣੇ ਵੜਨ ਵਾਲੀਆਂ ਸਾਡੇ ਪਿੰਡ ਤੋਂ ਕ੍ਰੋਸ ਹੋ ਕੇ ਜਾਂਦੀਆਂ। ਇਹ ਸਾਰੀਆਂ ਜਿਹੜੀ ਵਹੀਕਲ ਹੈ, ਮੇਨ ਹਾਈਵੇ ਤੇ ਚੱਲਣ ਵਾਲੇ ਵਹੀਕਲ ਹੈ, ਇਹ ਜਿਹੜੇ ਮੇਨ ਹਾਈਵੇ ਤੇ ਚੱਲਣ ਵਾਲੇ, ਇਹ ਸਾਡੇ ਜਿਹੜੇ ਲੋਕਲ ਰੋਡ ਹੈ, ਲਿੰਕ ਸੜਕਾਂ ਨੇ, ਉਹਨਾਂ ਤੇ ਵੀ ਉਸੇ ਸਪੀਡ ਨੂੰ ਜਾਂਦੀਆਂ ਜਿਹੜੀ ਸਪੀਡ ਵੱਡੇ ਵੱਡੇ ਹਾਈਵੇ ਤੇ ਹੁੰਦੀ ਹੈ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਦੀ ਸਪੀਡ ਨੂੰ ਘੱਟ ਕਰਨ ਵਾਸਤੇ ਕੋਈ ਨਾ ਕੋਈ ਬੰਦੋਬਸਤ ਕੀਤਾ ਜਾਵੇ ਜਾਂ ਇਹਨਾਂ ਦੀ ਸਪੈਸ਼ਲ ਕਲਾਸਾਂ ਲੱਗਣ, ਕਿਉਂਕਿ ਇਹਨਾਂ ਦਾ ਨਾ ਕਲੱਚ ਉਹਦੇ ਰੇਸ ਤੇ ਪੈਰ ਧਰਨ ਦਾ ਉਹੀ ਆਦਤ ਬਣੀ ਹੋਈ ਹੈ ਜਿਹੜੀ ਹਾਈਵੇ ਦੀ ਹੈ, ਜਾਂ ਫਿਰ ਕੋਈ ਟ੍ਰੈਫਿਕ ਦੇ ਦੋ ਚਾਰ ਮੁਲਾਜ਼ਮ ਲਾ ਕੇ ਓਵਰ ਸਪੀਡ ਦਾ ਕੋਈ ਨਾ ਕੋਈ ਚਲਾਨ ਕੱਟ ਕੇ ਇਹਨਾਂ ਨੂੰ ਮਾੜਾ ਮੋਟਾ ਦੱਸਿਆ ਜਾਵੇ ਕਿ ਵੀ ਦੇਖੋ ਜਿਵੇਂ ਕਿੰਨੀ ਛੋਟੀ ਸੜਕ ਹੈ ਇਹ, ਪੇਂਡੂ ਲੋਕ ਹੈ, ਕੋਈ ਪੱਠਿਆਂ ਦੀ ਰੇਹੜੀ ਲੈ ਕੇ ਆ ਰਿਹਾ, ਕੋਈ ਮੋਟਰਸਾਈਕਲ ਲੈ ਕੇ ਆ ਰਿਹਾ। ਹੁਣ ਜਿਵੇਂ ਬੱਚਾ ਤੁਹਾਡੇ ਸਾਹਮਣੇ ਹੁਣ ਅ, ਆਟਾ ਅ, ਸੁੱਟਣ ਆਇਆ ਚੱਕੀ ਦੇ ਉੱਤੇ, ਇਸ ਤਰ੍ਹਾਂ ਕਰਕੇ ਲੋਕ ਲੰਘਦੇ ਆ, ਹਾਈਵੇ ਵਾਲਾ ਮਾਹੌਲ ਬਣਿਆ ਪਿਆ, ਨੁਕਸਾਨ ਹੁੰਦੇ ਰਹਿੰਦੇ ਆ। ਤੁਸੀਂ ਥਾਣਾ ghanaur 'ਚ ਜਾ ਕੇ ਜੇ ਪਤਾ ਕਰੋ, ਪਿਛਲੇ ਇੱਕ ਸਾਲ ਤਕਰੀਬਨ ਅੱਠ ਨੌਂ ਮਹੀਨੇ ਜਦੋਂ ਤੋਂ ਇਹ ਸ਼ੰਭੂ ਬਾਰਡਰ ਬੰਦ ਹੈ, ਸਭ ਤੋਂ ਵੱਧ ਕੇਸ ਐਕਸੀਡੈਂਟ ਦੇ ਹੈ, ਜਦੋਂ ਕਿ ਬਹੁਤ ਸਾਰੇ ਕੇਸ ਨਾ ਆਪਸੀ ਭਾਈਬੰਦੀ ਨਾਲ ਮੋਤਬਰਾਂ ਨੇ ਨਿਬੇੜ ਵੀ ਦਿੱਤੇ, ਫਿਰ ਵੀ ਬਹੁਤ ਸਾਰੇ ਪਰਚੇ ਐਕਸੀਡੈਂਟ ਦੇ ਹੈ, ਜਿਨ੍ਹਾਂ ਦਾ ਸਿਰਫ ਇੱਕੋ ਕਾਰਨ ਹੈ, ਓਵਰ ਸਪੀਡ। ਬੱਸਾਂ ਦੀ, ਟਰੱਕਾਂ ਦੀ ਤੇ ਜਿਹੜੇ ਦੂਰੋਂ ਆਉਣ ਵਾਲੇ ਟੈਕਸੀਆਂ ਦੀ ਓਵਰ ਸਪੀਡ ਘਟਣੀ ਚਾਹੀਦੀ ਹੈ। ਰੇਹੜੀ ਆ ਰਹੀ ਹੈ ਪੱਠਿਆਂ ਦੀ, ਬੱਸ ਵਾਲਾ ਵਿੱਚ ਫਸਾ ਲੂਗਾ, ਰੇਹੜੀ ਵਾਲਾ ਤਾਂ ਪਿੱਛੇ ਹਟ ਜੇ, ਪਰ ਬੱਸ ਵਾਲਾ ਨਹੀਂ ਰੁਕਦਾ ਇੱਕ ਮਿੰਟ ਵੀ। ਹੁਣ ਉਹ ਬਾਹਰਲੇ ਲੋਕ ਹੈ, ਜੇ ਅਸੀਂ ਉਹਨਾਂ ਨੂੰ ਕੁਝ ਕਹੀਏ ਤਾਂ ਉਹ ਕਹਿੰਦੇ ਆ ਵੀ ਲੋਕਲ ਲੋਕ ਸਾਡੇ ਨਾਲ ਧੱਕਾ ਕਰ ਰਹੇ ਆ। ਇਸ ਕਰਕੇ ਬੇਨਤੀ ਹੈ ਵੀ ਇਸ ਚੀਜ਼ ਤੇ ਕੰਟਰੋਲ ਹੋਣਾ ਚਾਹੀਦਾ।
ਚਮਾਰੂ ਦੇ ਵਿੱਚ ਪਿੰਡ ਵਾਸੀਆਂ ਨੇ ਨਾ ਵਿਰੋਧ ਕੀਤਾ ਸੀਗਾ ਪੀਆਰਟੀਸੀ ਬੱਸਾਂ ਦਾ ਵੀ ਇਹ ਤੇਜ਼ ਜਾਂਦੀਆਂ ਨੇ, ਕੀ ਕਹਿਣਾ ਚਾਹੋਗੇ?
ਅ, ਤੁਹਾਡੇ ਜਿਹੜੇ ਸਰੋਤੇ ਆ, ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪਿੰਡ ਵਾਸੀਆਂ ਨੂੰ ਵੀ ਬਈ ਜਿਹੜੀ ਪੀਆਰਟੀਸੀ ਹੈ, ਪੀਆਰਟੀਸੀ ਦੇ ਜਿਹੜੇ ਡਰਾਈਵਰ ਕੰਡਕਟਰ ਨੇ ਉਹ ਆਪਣੇ ਹੀ ਪਰਿਵਾਰਾਂ ਚੋਂ ਨੇ, ਪਿੰਡਾਂ ਚੋਂ ਨੇ, ਪਰ ਉਹਨਾਂ ਦੀ ਇੱਕ ਥੋੜ੍ਹੀ ਜਿਹੀ ਮਜਬੂਰੀ ਇਹ ਵੀ ਹੁੰਦੀ ਹੈ ਵੀ ਮਹਿਕਮੇ ਨੇ ਜਾਂ ਅੱਗੇ ਜਿਵੇਂ ਪ੍ਰਾਈਵੇਟ ਬੱਸ ਲੱਗੀ ਹੁੰਦੀ ਹੈ, ਜਿੱਥੇ ਉਹਨਾਂ ਨੇ ਜਾਣਾ ਹੁੰਦਾ ਉਹ ਟਾਈਮ ਅਨੁਸਾਰ ਇਹਨਾਂ ਨੇ ਪਹੁੰਚਣਾ ਹੁੰਦਾ। ਇਸ ਕਰਕੇ ਥੋੜ੍ਹੇ ਜਿਹੇ ਤੇਜ਼ ਜ਼ਰੂਰ ਚਲਾਉਂਦੇ ਨੇ ਬੱਸਾਂ, ਅਸੀਂ ਮੰਨਦੇ ਹਾਂ ਇਹ ਗੱਲ ਨੂੰ। ਪਰ ਅਸੀਂ ਜਿਹੜੇ ਮੇਰੇ ਮਹਿਕਮੇ ਦੇ ਸੰਬੰਧਿਤ ਅਫਸਰ ਨੇ, ਪੀਆਰਟੀਸੀ ਦੇ ਜੀਐਮ ਨੇ ਜਾਂ ਐਮਡੀ ਸਾਹਿਬ ਨਾਲ ਵੀ ਮੈਂ ਗੱਲ ਕਰੂੰਗਾ, ਜਿਹੜੇ ਅਫਸਰ ਨੇ ਅ, ਸਾਰਿਆਂ ਨੂੰ ਮਿਲ ਕੇ ਤੇ ਡਰਾਈਵਰ ਕੰਡਕਟਰਸ ਦੇ ਨਾਲ ਗੱਲ ਕੀਤੀ ਜਾਊਗੀ ਵੀ ਇਹ ਜਿਹੜਾ ਅ, ਹਲਕਾ ghanaur ਹੈ, ਕਿਉਂਕਿ ਸਾਰੀ ਟ੍ਰੈਫਿਕ ਇੱਥੇ ਨੂੰ ਜਾਂਦੀ ਹੈ। ਇਸ ਦਾ ਕਾਰਨ ਇਹ ਹੈ ਵੀ ਜਿਹੜਾ ਸ਼ੰਭੂ ਬਾਰਡਰ ਹੈ, ਉਹ ਜਿਹੜਾ ਮੇਨ ਰੋਡ ਆ, ਕਿਸਾਨਾਂ ਨੇ ਉਹ ਬੰਦ ਕੀਤਾ ਹੋਇਆ, ਹਰਿਆਣਾ ਸਰਕਾਰ ਨੇ ਬੰਦ ਕੀਤਾ ਹੋਇਆ ਕਿਸਾਨ ਅੱਗੇ ਜਾਣ ਤੋਂ।
ਉਹ ਜਿੰਨੀ ਦੇਰ ਰਸਤਾ ਬੰਦ ਹੈ ਤੇ ਚਾਹੇ ਉਹ ਅੰਮ੍ਰਿਤਸਰ ਤੋਂ ਲੈ ਕੇ ਟ੍ਰੈਫਿਕ ਆ ਰਹੀ ਹੈ, ਚਾਹੇ ਦਿੱਲੀ ਤੋਂ ਟ੍ਰੈਫਿਕ ਆ ਰਹੀ ਹੈ, ਸਾਰੀ ਟ੍ਰੈਫਿਕ ਉਹ ਪਿੰਡਾਂ ਦੇ ਵਿੱਚ ਨੂੰ, ਹਲਕਾ ghanaur ਦੇ ਵਿੱਚ ਨੂੰ ਹੋ ਕੇ ਲੰਘਦੀ ਹੈ। ਇਸ ਕਰਕੇ ਉਹ ਜਿਹੜੇ ਪਿੰਡ ਹੈ, ਪਿੰਡਾਂ 'ਚ ਸੜਕਾਂ ਛੋਟੀਆਂ ਨੇ, ਛੋਟੀਆਂ ਸੜਕਾਂ ਤੇ ਹੁਣ ਬੱਸਾਂ ਨੇ ਟਾਈਮ ਸਿਰ ਪਹੁੰਚਣਾ ਹੁੰਦਾ, ਇਸ ਕਰਕੇ ਥੋੜ੍ਹੀ ਜਿਹੀ ਸਪੀਡ ਨਾਲ ਬੱਸਾਂ ਚਲਾਈ ਜਾਂਦੀਆਂ ਨੇ। ਪਰ ਡਰਾਈਵਰਾਂ ਦਾ ਉੱਥੇ ਥੋੜ੍ਹਾ ਜਿਹਾ ਇਸ ਕਰਕੇ ਘੱਟ ਕਸੂਰ ਹੈ ਵੀ ਉਹਨਾਂ ਨੂੰ ਫਿਰ ਮਹਿਕਮਾ ਵੀ ਕਹਿੰਦਾ ਵੀ ਤੁਸੀਂ ਟਾਈਮ ਸਿਰ ਪਹੁੰਚੋ। ਕਿਸੇ ਬੱਸ ਨੇ ਜੈਪੁਰ ਜਾਣਾ, ਕਿਸੇ ਨੇ ਦਿੱਲੀ ਜਾਣਾ। ਪੀਆਰਟੀਸੀ ਦੀਆਂ ਜਿਹੜੀਆਂ ਬੱਸਾਂ ਨੇ ਸੱਤ ਸਟੇਟਾਂ 'ਚ ਜਾਂਦੀਆਂ ਨੇ, ਇਸ ਕਰਕੇ ਉਹਨਾਂ ਨੇ ਆਪਣੇ ਟਾਈਮ ਤੇ ਜਾਣਾ ਹੁੰਦਾ। ਪਰ ਇਕੱਲੀ ਪੀਆਰਟੀਸੀ ਵੀ ਨਹੀਂ, ਇੱਥੇ ਤਾਂ ਸਾਰੀ ਜਿੰਨੀ ਟ੍ਰੈਫਿਕ ਹੈ ਪੂਰੇ ਹਰਿਆਣਾ, ਪੰਜਾਬ ਜਾਂ ਹੋਰ ਦੂਰ ਦਰਾਡੇ ਤੋਂ ਜਿਹੜੀ ਟ੍ਰੈਫਿਕ ਹੈ ਆਂਦੀ ਹੈ ਸ਼ੰਭੂ ਬਾਰਡਰ ਤੇ, ਜਿਹਨੇ ਲੰਘਣਾ ਸੀਗਾ ਉਹ ਬਾਰਡਰ ਬੰਦ ਹੋਣ ਕਰਕੇ ਹੁਣ ਸਾਰੀ ਪਿੰਡਾਂ ਦੇ ਵਿੱਚ ਨੂੰ ਟ੍ਰੈਫਿਕ ਚੱਲਦੀ ਹੈ। ਇਸ ਕਰਕੇ ਮੈਂ ਸਮਝਦਾ ਵੀ ਪਿੰਡਾਂ 'ਚ, ਸਾਡੇ ਪਿੰਡਾਂ 'ਚ, ਮੇਰਾ ਪਿੰਡ ਵੀ ਵਿੱਚ ਹੈ, ਤੇ ਅਸੀਂ ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ, ਪਰ ਸਾਰੇ ਪਾਸੇ ਇਸ ਚੀਜ਼ ਦਾ ਹਜੇ ਸਾਡੇ ਕੋਲ ਹੱਲ ਕੋਈ ਨਹੀਂ। ਇਸ ਕਰਕੇ ਅਸੀਂ ਡਰਾਈਵਰ ਕੰਡਕਟਰਸ ਨੂੰ ਵੀ ਤੇ ਸੰਬੰਧਿਤ ਅਫਸਰਾਂ ਨਾਲ ਇਹ ਸਾਰੀ ਗੱਲਾਂ ਬਾਤਾਂ ਕਰਾਂਗੇ। ਤੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਅਪੀਲ ਹੈ ਵੀ ਥੋੜ੍ਹਾ ਜਿਹਾ ਸਹੀ ਢੰਗ ਨਾਲ ਆਪਾਂ ਇਸ ਨੂੰ ਨਜਿੱਠੀਏ। ਤੇ ਹਰਿਆਣਾ ਸਰਕਾਰ ਨੂੰ ਮੈਂ ਇਹ ਪੁਰਜ਼ੋਰ ਬੇਨਤੀ ਕਰਦਾ ਵੀ ਇਹ ਜਿਹੜੀ ਰੋਡ ਹੈ ਵੱਡਾ ਐਨ ਐਚ ਵਨ ਹੈ, ਹਾਈਵੇ ਹੈ, ਇਸ ਨੂੰ ਖੋਲ੍ਹ ਦਿੱਤਾ ਜਾਵੇ। ਇਹ ਜਿਹੜੀ ਸੜਕਾਂ ਨੇ ਇਹ ਕਿਤੇ ਕਿੱਲਾਂ ਕੱਢਣ ਵਾਸਤੇ ਜਾਂ ਦੀਵਾਰਾਂ ਕਰਨ ਵਾਸਤੇ ਨਹੀਂ। ਆਜ਼ਾਦ ਦੇਸ਼ ਹੈ, ਆਜ਼ਾਦੀ ਦੇ ਵਿੱਚ ਕੋਈ ਕਿਤੇ ਵੀ ਜਾ ਸਕਦਾ। ਜੇ ਕਿਸਾਨਾਂ ਦਾ ਮਨ ਕਰਦਾ ਦਿੱਲੀ ਜਾਣ ਨੂੰ ਤਾਂ ਉਹ ਦਿੱਲੀ ਚਲੇ ਜਾਣ, ਪਰ ਕਿਸਾਨਾਂ ਨੂੰ ਵੀ ਥੋੜ੍ਹੀ ਜਿਹੀ ਮੈਂ ਇਹ ਅਪੀਲ ਕਰਦਾ ਵੀ ਕਿਸੇ ਵੀ ਤਰੀਕੇ ਨਾਲ ਮੀਟਿੰਗ ਕਰਕੇ ਕੁਛ ਕਰਕੇ ਇਸ ਨੂੰ ਨਿਬੇੜ ਦਿੱਤਾ ਜਾਵੇ ਮਸਲੇ ਨੂੰ। ਲੋਕ ਜਿਹੜੇ ਪਬਲਿਕ ਜਿਹੜੀ ਆ ਬਹੁਤ ਪਰੇਸ਼ਾਨ ਹੋ ਰਹੀ ਹੈ, ਬਹੁਤ ਜ਼ਿਆਦਾ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ ਨੇ। ਇਹ ਰੋਡ ਹੈ ਜਿਹੜਾ ਇਹ ਖੁੱਲ੍ਹ ਜਾਣਾ ਚਾਹੀਦਾ, ਚਾਹੇ ਕਿਸੇ ਤਰੀਕੇ ਨਾਲ ਖੁੱਲ੍ਹੇ। ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ।